ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਪਿੰਡ ਡਰੋਲੀ ਭਾਈ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ ਤੁਹਾਡੇ ਵਾਸਤੇ 5, ਸੂਏ ਸਵਾਏ ਵੀ ਆ ਜੀ ਤੇ ਗੱਬਣ ਵੀ ਆ। ਮੇਰੀ ਸਪੈਸ਼ਲ ਬੇਨਤੀ ਹੁੰਦੀ ਆ, ਕੋਈ ਵੀ ਨਗ ਦੀ ਤੁਸੀਂ ਖਰੀਦ ਕਰਦੇ ਆ ਜੀ, ਚਾਹੇ ਸੂਏ ਸਵਾਏ ਦੀ ਚਾਹੇ ਗੱਬਣ ਦੀ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
7884434737।
ਠੀਕ ਹੈ ਵੀਰੇ, ਪੰਜ ਨਗ ਆ ਜੀ।
ਹਾਂਜੀ, ਪੰਜ ਨਗ ਆ।
ਕਿੱਧਰੋਂ ਸ਼ੁਰੂ ਕਰਦੇ ਜੀ?
ਪਹਿਲੇ ਜਰਸੀ ਤੋਂ ਕਰ ਰਹੇ ਨੇ ਮਿੱਤਰ ਪਿਆਰੇ, ਜਰਸੀ ਦੀ ਡਿਮਾਂਡ ਬਹੁਤ ਕਰਦੇ ਸੀਗੇ ਕਿ ਬਾਈ ਜਰਸੀਆਂ ਹੀ ਲੈ ਕੇ ਆਵਾਂ, ਜਰਸੀਆਂ ਹੀ ਲੈ ਕੇ ਆਉਂਦਾ।
ਠੀਕ ਆ। ਠੀਕ ਆ। ਠੀਕ ਆ।
ਆ ਜੀ ਦੋ ਜਰਸੀਆਂ ਹੈ ਜੀ।
ਸੂਆ ਕਿੰਨਵਾਂ ਜੀ? ਸੂਆ ਕਿੰਨਵਾਂ ਜੀ?
ਇਹਦਾ ਪਹਿਲਾ ਸੂਆ ਸੂਣੀ ਹੈ ਜੀ ਪਲੂਣ ਹੈ ਜੀ।
ਦੰਦੋ ਜੀ? ਦੰਦੋ।
ਤੁਹਾਨੂੰ ਚੈੱਕ ਕਰੇਂਗੀ ਤੇ ਕਰ ਲੈਨੇ ਆਪਾਂ, ਦੋਂਦੀ ਆ ਜੀ।
ਠੀਕ ਆ। ਸਮਾਂ ਕਿੰਨਾ ਲੈਂਦੀ ਹੈ ਜੀ?
ਇਹਦੇ 4 ਦਿਨ ਮੁਤਾਬਕ ਆ, ਕਾਪੀ ਮੁਤਾਬਕ।
ਤੋਰ ਕੇ ਦਿਖਾ ਦਿਓ ਜੀ, ਕਿੰਨਾ ਕੁ ਪਿਆ ਜੀ ਦੁੱਧ?
ਦੁੱਧ ਜੀ ਆਰਾਮ ਨਾਲ 13-14 ਕਿਲੋ।
ਠੀਕ ਆ। ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਓਕੇ ਜੀ।
ਲੈ ਚੱਲੀ ਵੀਰੇ। ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਚੰਗੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ। ਡੇਟ ਮੁਤਾਬਕ 4 ਦਿਨ ਪਏ ਆ ਜੀ, ਬਾਕੀ 1-2 ਦਿਨ ਵਾਧਾ ਵੀ ਸਕਦੇ ਆ, ਘੱਟ ਵੀ ਸਕਦੇ ਆ ਜੀ, ਕਿਉਂਕਿ ਜੇ ਤਾਂ ਵੀਰੇ ਪਸ਼ੂ ਜੀ ਲਾ ਜੇ ਤਾਂ 2 ਦਿਨ ਵੱਧ ਵੀ ਲੈ ਜਾਂਦਾ। ਥਣਾਂ ਦੀ ਫੁੱਲ ਗਾਰੰਟੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ, ਸੋਹਣੀ ਜਰਸੀ ਆਪਾਂ ਕਹਿ ਸਕਦੇ ਆ। ਕੋਈ ਵੀਰੇ ਐ ਲਿੱਸੀ ਲਾਵੀਂ ਨੀ ਗੀ ਬਈ ਲਿੱਸੜ ਜੀ ਹੋਊਗੀ, ਚੰਗੀ ਆ, ਰੰਗ ਪ੍ਰਿੰਟ ਵਾਲੀ ਆ, ਚਮਕ ਦਮਕ ਵਾਲੀ ਜਰਸੀ ਆ ਜੀ। ਕੱਚੀ ਕੱਚੀ ਆ, ਅੱਜ ਮਿਲ ਵੀ ਵੀਰੇ ਤੁਹਾਨੂੰ ਭਾਅ ਚ ਜਾਣੀ ਆ, ਜਿੱਦੇ ਕਰਮ ਵਾਲੀ ਤਿਆਰ ਹੋਊਗੀ ਤੁਹਾਨੂੰ ਵੀ ਪਤਾ ਵੀਰੇ ਕਿਹੜੇ ਭਾਅ 'ਚ ਤੁਹਾਨੂੰ ਮਿਲਣੀ ਆ। ਜਾਇਜ਼ ਡਿਮਾਂਡ ਜੀ ਇਹਦੀ?
ਇਹ 50 ਚ ਇੱਕ ਛੱਡ ਦਿਆਂਗੇ ਜੀ।
49,000 ਦੀ।
ਹਾਂਜੀ।
ਠੀਕ ਆ, 49,000 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ, ਜਾਇਜ਼ ਹੀ ਆ ਡਿਮਾਂਡ, ਵਹਿੜ ਚੰਗੀ ਆ ਜੀ। ਜਿਹੜਾ 2 ਨੰਬਰ ਸਿੰਗਾਂ ਵਾਲੀ ਵਹਿੜ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹ ਕੱਲ ਸੂਈ ਹੈ ਜੀ, ਮਗਰ ਬੱਚਾ ਇਹਦੇ ਵੱਛੀ ਹੈ, ਵੱਛੀ ਵੀ ਚੰਗੀ ਹੈ।
ਆ ਜਰਸੀ ਦੀ ਜੀ?
ਆ ਜਰਸੀ ਵੱਛੀ ਹੈ ਜੀ।
ਠੀਕ ਹੈ, ਜੇਰ ਕੰਪਲੀਟ ਆ ਜੀ?
ਜੇਰ ਕੰਪਲੀਟ ਹੈ ਜੀ।
ਠੀਕ ਆ, ਥਣਾਂ ਦੀ ਗਾਰੰਟੀ ਆ?
ਥਣਾਂ ਦੀ ਓਕੇ ਜੀ।
ਭਾਰ ਪਿੱਛੇ ਦੀ ਗਾਰੰਟੀ ਆ?
ਹਾਂਜੀ, ਭਾਰ ਪਿੱਛੇ ਦੀ ਗਾਰੰਟੀ।
ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਹੈਗਾ 12 ਕਿਲੋ, ਅਗਲਾ 11 ਕਿਲੋ ਮੰਨ ਕੇ ਆਵੇ।
ਆਪਣੇ ਘਰੇ ਕੋਈ ਵੀ ਸੱਜਣ 2 ਟਾਈਮ 4 ਟਾਈਮ ਚਵਾਈ ਕਰ ਸਕਦਾ?
ਭਾਵੇਂ 5 ਟਾਈਮ ਚੋਲੇ ਜੀ, ਹੈ ਨਿਕਲੂ 12 ਕਿਲੋ, ਪਰ 11 ਕਿਲੋ ਅਗਲਾ ਮੰਨ ਕੇ ਆਵੇ।
ਹੂੰ। ਠੀਕ ਆ।
ਹਾਂਜੀ।
ਤੋਰ ਕੇ ਦਿਖਾ ਦੇ ਵੀਰੇ, ਕਿੰਨਾ ਕੁ ਪਿਆ ਜੀ ਦੁੱਧ ਜੀ?
ਦੁੱਧ ਜੀ ਆਰਾਮ ਨਾਲ 14-15 ਕਿਲੋ, 11 ਕਿਲੋ, 12 ਕਿਲੋ ਬੋਲਾ ਤੇ ਦੁੱਧ 3 ਕਿਲੋ ਦਾ ਹੋਰ ਵਧੂਗੀ ਜੀ।
ਹੂੰ। ਹੂੰ। ਬਾਕੀ ਵੀਰੇ ਮੈਂ ਨਾ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਬਈ ਜਿੱਤੋਂ ਤੁਸੀਂ ਸੂਇਆ ਸਵਾਇਆ ਨਗ ਲੈਣ ਜਾਂਦੇ ਆ ਤਾਂ ਚੋਏ ਤੋਂ ਬਿਨਾਂ, ਹਾਂ ਤਸੱਲੀ ਕਰਕੇ ਲਿਆ।
ਚੋ ਕੇ ਵੇਖੋ ਜੀ, ਚੋ ਤਸੱਲੀ ਕਰੋ, ਆਪਾਂ ਗੱਲ ਕਹਿੰਦੇ ਆ। ਤੇ ਜਾਂ ਫਿਰ ਅਗਲੇ ਦੀ ਗਾਰੰਟੀ ਲਾਉਣਗੇ, ਕਿੱਲੇ ਦਾ ਮੁੜ ਕੇ ਵਾਪਸ ਆਊਗੇ।
ਹਾਂ, ਜਾਂ ਤਾਂ ਵੀਰੇ ਚੋ ਲਿਆ ਕਰੋ, ਗਾਰੰਟੀ ਤਾਂ ਬਈ ਛੱਡੋ, ਗਾਰੰਟੀ ਦਾ ਤਾਂ ਕੰਮ ਹੀ ਖਤਮ ਆ।
ਉਹ ਬਈ ਇਹ ਗੱਲ ਮੇਨ ਇਹ ਗੱਲ ਦੀ ਆ ਵੀ ਚੋ ਕੇ ਲਿਆਓ ਜੀ।
ਇਹ ਸਾਹ ਵਾਲੀ ਚੀਜ਼ ਆ, ਪੱਠੇ ਪਾ ਲਾਂਗੇ ਤਾਂ ਵੀਰੇ ਦੁੱਧ ਦੇ ਦੂਗੀ।
ਹਾਂਜੀ।
ਮਾਲਕ ਦੇ ਘਰੇ ਤੁਸੀਂ ਆਪਦੀ ਵੀਰੇ ਚਵਾਈ ਕਰੇ ਤੋਂ ਬਿਨਾਂ ਨਾ ਲਿਆ ਕਰੋ, ਕਿਉਂਕਿ ਜਦੋਂ ਤੁਸੀਂ 40-50 ਹਜ਼ਾਰ ਰੁਪਈਆ ਲਾਉਣਾ ਹੁੰਦਾ ਤੇ ਫਿਰ 1000 ਦੇ ਤੇਲ ਨਾਲ ਜਾਂ ਬੱਸ ਕਿਰਾਏ ਨਾਲ ਮਹਿੰਗੀ ਨਹੀਂ ਹੋਣ ਲੱਗਦੀ ਹੁੰਦੀ ਆ।
ਬਾਅਦ ਚ ਰੌਲਾ ਪੈਂਦਾ, ਉਹਦਾ ਵੀਰੇ ਫਾਇਦਾ ਕੋਈ ਨਹੀਂ ਹੁੰਦਾਗਾ, ਤੁਹਾਡਾ ਵੀ ਨੁਕਸਾਨ ਆ, ਗਾਂ ਵਾਲੇ ਦਾ ਵੀ ਨੁਕਸਾਨ ਨੁਕਸਾਨ ਹੀ ਆ ਜੀ। ਤੇ ਤਸੱਲੀ ਕਰ ਲਿਆ ਕਰੋ, 11 ਕਿਲੋ ਬੋਲਾ ਚਵਾ ਕੇ ਦੇ ਦਾਂਗੇ। ਛੋਟੀ ਛੋਟੀ ਸਿੰਗੀ ਜ਼ਰੂਰ ਆ, ਕਈ ਵਾਰ ਵੀਰ ਨਹੀਂ ਵੀ ਦਿਖਾਉਂਦੇ, ਪਰ ਚੰਗੀ ਚੀਜ਼ ਆ ਵੀਰੇ, ਰੰਗ ਪ੍ਰਿੰਟ ਵਾਲੀ ਆ। ਇਹਦੀ ਜਾਇਜ਼ ਜੀ ਡਿਮਾਂਡ ਜੀ?
ਇਹ ਦੇ ਦਾਂਗੇ 42,000 ਦੀ ਜੀ।
42,000 ਦੀ ਹੋ ਜੂ ਮਾੜਾ ਮੋਟਾ ਜੀ।
ਹਾਂਜੀ, ਕਰ ਦਿਆਂਗੇ ਜੀ। ਇਹ ਸਿੰਘਾਂ ਦਾ ਕਰਕੇ ਯਾਰ ਨਹੀਂ ਦੁੱਧ ਇਹਨੇ 15-16 ਕਿਲੋ ਜਿਵੇਂ ਦੇਣਾ ਨਾ ਹੱਥ ਨੂੰ ਬਲੈਡਰ ਆ ਫਸਾ ਕੇ ਖੜ ਜਾਂਦੀ ਆ।
ਠੀਕ ਆ, ਇਹ ਬਾਈ ਕਹਿੰਦਾ
ਅਜੇ ਟਾਈਮ ਵੀ 11-12 ਦਾ ਹੀ ਹੈ ਜੀ।
ਸਹੀ ਗੱਲ ਆ, 42,000 ਦੀ ਬਾਈ ਕਹਿੰਦਾ ਦੇ ਦਾਂਗੇ। ਭਾਅ ਤਾਂ ਬਾਈ ਦੇ ਹਮੇਸ਼ਾ ਛੋਟੇ ਛੋਟੇ ਹੀ ਹੁੰਦੇ ਆ ਜੀ, ਬਾਕੀ ਨਗ ਚੰਗੇ ਹੁੰਦੇ ਆ ਹਮੇਸ਼ਾ ਜੀ।
ਠੰਡੀ ਸੀਲ ਆ, ਬਾਕੀ ਸਿੰਘਾਂ ਦੀ ਕੋਈ ਵਿਚਾਰ ਨਾ ਕਰੇ ਜੇ ਦੁੱਧ ਪੀਣਾ ਦਾ।
ਚੰਗੀ ਆ। ਸਿੰਗ ਤਾਂ ਬਾਈ ਯਾਰ ਫਾਇਦਾ ਹੀ ਹੁੰਦਾ, ਉਹ ਕਹਿੰਦੇ ਹੁੰਦੇ ਸਿਆਣੇ ਬਈ ਪਸ਼ੂ ਬਿਮਾਰ ਨਹੀਂ ਹੁੰਦਾਗਾ ਜੇ ਸਿੰਗ ਹੋਣ।
ਹਾਂਜੀ ਹਾਂਜੀ
ਤੇ ਬਾਕੀ ਸਾਂਭ ਸੰਭਾਲ ਤੇ ਡਿਪੈਂਡ ਹੁੰਦਾ। ਜੇ ਜੋੜਾ ਲੈ ਜੇ ਵੀਰੇ ਜ਼ਿਆਦਾ ਹੋ ਜੂ ਮਾਣ ਤਾਣ ਜੋੜ।
ਹਾਂਜੀ, ਕਰ ਦਿਆਂਗੇ ਜੀ।
ਜਿਹੜੀ ਬਾਈ ਝੋਟੀ ਹੈਗੀ ਆਪਣੀ, ਇਹ ਸੂਆ ਕਿੰਨਵਾਂ ਜੀ?
ਇਹ ਸੂਆ ਹੀ ਦੂਜਾ ਕਹਿੰਦੇ ਆ, ਹੁਣ ਅਗਲਾ ਦੂਜਾ ਮੰਨ ਲਏ ਤੀਜਾ ਮੰਨ ਲਏ, ਪਤਲੇ ਪਿੰਡੇ ਦੀ ਆਵੇ, ਲੱਚ ਕੇ ਲਾ ਕੇ ਕਰਦਾ ਹੈ ਜੀ।
ਜਿਹੜਾ ਮਰਜ਼ੀ ਆਪਣੀ ਖਰੀਦੀ ਵੀ ਆ ਜੀ। ਠੀਕ ਹੈ, ਆਪਣੀ ਖਰੀਦੀ ਵੀ ਆ।
ਹਾਂਜੀ, ਆਪਣੀ ਖਰੀਦੀ ਆ।
ਇਹ ਗੱਭਣ ਆ ਬਾਈ, ਕਿੰਨਾ ਕੁ ਸਮਾਂ ਲੈਂਦੀ ਆ ਜੀ?
ਹਾਂ, ਗੱਭਣ ਆ ਜੀ, ਬਸ 3 ਕੁ ਦਿਨ ਲੈਂਦੀ ਆ ਜੀ।
ਡਾਲਿਆਂ ਤੇ ਹੀ ਆ।
ਹਾਂਜੀ ਹਾਂ, ਭਾਰ ਪਿੱਛੇ ਦੀ ਗਾਰੰਟੀ ਹੋਊਗੀ ਜੀ।
ਭਾਰ ਪਿੱਛੇ ਦੀ ਗਾਰੰਟੀ ਆ ਜੀ। ਠੀਕ ਹੈ, ਕਿੰਨਾ ਪਿਆਜੂ ਕਰਮ ਵਾਲੀ ਜੀ?
ਇਹ ਦੁੱਧ ਪਹਿਲੇ ਸੂਏ ਦਾ ਰਿਕਾਰਡ ਆਈ 13 ਕਿਲੋ ਦਾ,
ਠੀਕ ਆ, ਐਤਕੀ ਯਾਰ ਆਪਦੀ ਸਮਝ ਨਾਲ ਲੈ ਲੈ ਕੋਈ ਵੀ ਵੀਰ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ।
ਬਾਕੀ ਸੂ ਤੱਕ ਲਾਈ ਫਿਰਦੀ, ਹਜੇ 3 ਦਿਨ ਦੇਣੇ ਆ ਜੀ, ਦੁੱਧ ਆਰਾਮ ਨਾਲ ਦੇ ਜੂਗੇ ਨਾ।
ਢਿੱਲ ਢੁੱਲ ਬਹੁਤ ਪਈ ਹੈ, ਸਹੀ ਗੱਲ ਆ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਢਿੱਲ ਹਵਾਨੇ 'ਚ ਬਹੁਤ ਪਈ ਐ, ਐਨ ਗੋਲ ਸਿੰਗੀ ਆ, ਚੈੱਕ ਕਰ ਸਕਦੇ ਹੋ। ਸੂਏ ਦੀ ਬਈ ਕੋਈ ਜਦਾਈ ਨਹੀਂ ਹੁੰਦੀ, ਕਿਉਂਕਿ ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾ। ਸੂਆ ਜਿਹੜਾ ਮਰਜ਼ੀ ਮੰਨ ਕੇ ਆ ਜਾਓ, ਨਾ ਤਾਂ ਇੱਕ ਸੂਏ ਨਾਲ ਵੀਰੇ ਬੁੱਢਾ ਹੋਣ ਲੱਗਿਆ ਪਸ਼ੂ ਤੇ ਨਾ ਹੋਣ ਲੱਗਿਆ ਜੀ ਜਵਾਨ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮ ਹੱਥੀ ਚਵਾਈ ਵਾਲਾ ਮੋਟਾ ਥਣ, ਦੁੱਧ ਚੰਗਾ ਬਾਜੂ ਬਾਈ ਕਹਿੰਦਾ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋ ਸਕਦਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਜੀ ਲੱਖ ਚੋਂ 2 ਛੱਡ ਦਿਆਂਗੇ।
98,000 ਜੀ।
ਹਾਂ, 98 ਦੇ ਦਿਆਂਗੇ ਜੀ।
ਠੀਕ ਆ, ਲੱਖ ਚੋਂ ਬਾਈ ਕਹਿੰਦਾ 2000 ਛੱਡ ਦਾਂਗੇ, 98,000 ਦੀ ਦੇ ਦਾਂਗੇ, ਝੋਟੀ ਚੰਗੀ।
ਆਪਣੇ ਮੱਝਾਂ ਦੇ ਮੁੱਲ ਵੀ ਬਰਾੜਾ ਰੇਟ ਜਾਇਜ਼ ਹੀ ਹੁੰਦੇ ਆ, ਲੋਕੀ ਤਾਂ ਲੱਖੋਂ ਬਾਹਰ ਹੀ ਦੱਸਦੇ ਸੂਈ ਕੋਈ ਇੱਕ 40, 50, 35।
ਹੂੰ ਹੂੰ ਤੋਕੜੀ 70 75 ਦੀ ਮਿਲਦੀ ਅੱਜ ਕੱਲ੍ਹ, ਇਹ ਤਾਂ ਗੱਭਣ ਆ ਫਿਰ ਵੀ।
ਹਾਂਜੀ,
ਤੇ ਅੱਗੇ ਆ ਗਈ ਵੀਰੇ 4 ਨੰਬਰ ਆਪਣੀ ਡੱਬੀ ਵੈੜ, ਇਹਦਾ ਸੂਆ ਕਿੰਨਾ ਜੀ?
ਇਹ ਜੀ ਪਹਿਲਾ ਸੂਆ,
ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ 15 ਦਿਨ ਹੋ ਗਏ ਜੀ।
ਬੱਚਾ ਕੀ ਹੈ ਜੀ?
ਵੱਛੀ ਹੈ ਜਿਹਦੇ ਮਗਰ।
ਆ ਜਿਹੜੀ ਬੈਠੀ ਆ ਉਹ ਵੱਛੀ ਹੈ ਜੀ।
ਹਾਂਜੀ,
ਬਾਕੀ ਬੱਚਾ ਸਾਹਮਣੇ, ਜਿੰਨਾ ਸਮਾਂ ਕੋਈ ਮਰਜ਼ੀ ਮੰਨ ਲੈ। ਕਿੰਨਾ ਦੁੱਧ ਹੈ ਜੀ?
ਦੁੱਧ ਹੈਗਾ ਜੀ 20 ਪਲੱਸ, 20 ਕਿਲੋ ਵਾਲਾ ਮੰਨ ਕੇ ਆਵੇ, ਹੈ ਬਾਹਰ ਆ।
ਜੋਖ ਦਾਂਗੇ, ਜੋਖ ਦਾਂਗੇ 2 ਟਾਈਮ 4 ਟਾਈਮ।
ਹਾਂ, ਜੋਖ ਦਿਆਂਗੇ ਜੀ, ਭਾਵੇਂ 4 ਟਾਈਮ ਜੋਖ ਕੇ ਤਸੱਲੀ ਕਰਕੇ, ਜਦੋਂ ਅਗਲੇ ਨੇ ਕਹਤਾ ਵੀ ਬੱਸ ਆ ਮੇਰੀ ਹੁਣ, ਵੀ 2 ਡੰਗ ਜਾਂ 3 ਡੰਗ 4 ਡੰਗ ਚੋਲੀ ਤਸੱਲੀ ਕਰ ਲਈ, ਉਦੋਂ ਲੈ ਕੇ ਜਾਵੇ।
ਹੂੰ ਹੂੰ ਠੀਕ ਆ।
ਹਾਂਜੀ, ਦੁੱਧ ਜੀ ਮੰਨ ਕੇ ਚੱਲ 23-24 ਕਿਲੋ ਆਰਾਮ ਨਾਲ।
ਕਿੰਨਾ ਪਿਆ ਜੂ ਦੁੱਧ ਜੀ? ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ ਜੀ।
ਨਹੀਂ ਜੀ, ਪਹਿਲਾ ਪਹਿਲਾ ਸੂਆ।
ਸੌਰੀ, ਪਹਿਲਾ ਸੂਈ ਆ। ਬੱਚਾ ਮਗਰ ਇਹਦੇ ਵੱਛੀ ਆ ਜੀ। ਬਚਾ ਕੇ ਜੀ ਭਿੜਦੇ ਆ ਪਸ਼ੂ। ਨੈਟ 20 ਪਲੱਸ ਹੋਊਗਾ, 20 ਕਿਲੋ ਮੰਨ ਕੇ ਆ ਜੇ। ਬਾਈ ਕਹਿੰਦਾ ਮੇਰੇ ਘਰੇ ਆਪਦੀ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ। ਬਾਈ ਦੇ ਘਰੇ ਆ ਕੇ ਤਸੱਲੀ ਤੁਸੀਂ ਕਰ ਲਿਓ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀਂ ਚਵਾਈ ਵਾਲਾ, ਰੰਗ ਪ੍ਰਿੰਟ ਵਾਲੀ ਆ ਜੀ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹ 68 ਦੀ ਦੇ ਦਿਆਂਗੇ ਜੀ।
ਹੋ ਜੂ ਮਾੜਾ ਮੋਟਾ?
ਕਰ ਦਿਆਂਗੇ ਜੀ।
ਇਹ ਬਾਈ ਕਹਿੰਦਾ 68,000 ਦੀ ਦੇ ਦਾਂਗੇ, ਵਿੱਚ ਥੋੜਾ ਘਣਾ ਮਾਣ ਤਾਨ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਆ ਗਈ ਵੀਰੇ ਨੀਲੀ ਰਾਵੀ ਦੀ ਮੱਝ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਜੀ ਤੀਜਾ ਮੰਨ ਲਿਆ ਅਗਲਾ।
ਠੀਕ ਹੈ, ਤੀਜਾ ਮੰਨ ਲੈ।
ਹਾਂਜੀ। 11 ਇਹਨੂੰ ਸੂਈ ਨੂੰ ਹੋ ਗਏ 12 13 ਦਿਨ ਹੋ ਗਏ।
ਕਦੋਂ ਸੂਈ ਏ? 12 13 ਦਿਨ।
ਹਾਂਜੀ।
ਬੱਚਾ ਕੀ ਹੈ ਜੀ?
ਬੱਚਾ ਇਹਦੇ ਮਗਰ ਕੱਟਾ ਜੀ, ਨੀਲੀ ਰਾਵੀ ਦਾ ਕੱਟਾ।
ਠੀਕ ਹੈ ਜੀ।
ਦੁੱਧ ਇਸ ਲਈ 11 ਕਿਲੋ ਹੈ ਜੀ।
ਜੋਖ ਦਾਂਗੇ ਜੀ?
ਹਾਂ, ਜੋਖ ਲਿਓ ਜੀ, ਦੋ ਟਾਈਮ ਚਾਰ ਟਾਈਮ ਚੋਲੇ।
ਤੋਰ ਕੇ ਦਿਖਾ ਦਿਓ। ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ, ਭਾਰ ਪਿੱਛੇ ਦੀ ਗਾਰੰਟੀ ਹੈ ਜੀ।
ਠੀਕ ਹੈ। ਦੁੱਧ ਨੈਟ ਇਹਦੇ 11 ਕਿਲੋ ਆ। ਕੋਈ ਵੀ ਵੀਰ ਆਪਦੀ ਚਵਾਈ ਕਰ ਸਕਦਾ, 2 ਟਾਈਮ, 4 ਟਾਈਮ, 6 ਟਾਈਮ। ਸੋਹਣਾ ਥਣਾਂ ਦਾ ਸਾਈਜ਼ ਆ। ਬਾਕੀ ਵੀਰੇ ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਪਤਲੀ ਚਮੜੀ ਆ, ਬੱਚਾ ਇਹਦੇ ਮਗਰ ਕੱਟਾ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ। ਇਹਦਾ ਛੋਟਾ ਜਿਹਾ ਭਾਅ ਵੀਰੇ?
ਇਹ ਦੇ ਦਿਆਂਗੇ 97 ਦੀ ਜੀ।
ਜੋੜਾ ਮਿਲਾ ਕੇ ਲੈ ਜੇ ਮੱਝਾਂ ਦਾ ਵੀਰੇ?
ਦੇ ਦਿਆਂ, ਕੋਈ ਗੱਲ, ਖੁੱਲਾ ਮਾਣ ਕਰ ਦਿਆਂਗੇ ਜੀ।
ਠੀਕ ਹੈ, ਖੁੱਲਾ ਮਾਣ ਤਾਣ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।